ਜੇਕਰ ਤੁਹਾਨੂੰ ਪੀ ਲਿਆ ਹੈ ਜਾਂ ਫਿਰ ਤੁਹਾਡੇ ਲੀਵਰ ਦੇ ਵਿੱਚ ਪ੍ਰੋਬਲਮ ਆ ਅੱਜ ਤੁਹਾਡਾ ਜਿਹੜਾ ਐਸੀ ਫ੍ਰੀ ਦੇ ਵਿੱਚ ਜਿਹੜਾ ਇਲਾਜ ਦੱਸਣ ਜਾ ਰਿਹਾ ਤਾਂ ਇਹ ਦੱਸੋ ਇਹ ਬਖਸ਼ਾ ਇਹ ਕਿੰਨੇ ਟਾਈਮ ਤੋਂ ਤੁਹਾਨੂੰ ਜਿਹੜੀ ਮਿਲੀ ਹੋਈ ਹਾਂ ਜੀ 30-35 ਸਾਲ ਤੋਂ ਦੇ ਰਹੇ ਹਾਂ ਜੀ ਦਵਾਈ ਤੇ ਲੀਵਰ ਦਾ ਨੁਕਸ ਹੋਵੇ ਪੀੜਿਆ ਹੋਵੇ ਤੇ ਰਾਮ ਆਉਂਦਾ ਸਾਥੀ ਆ ਇੱਕ ਪੂੜੀ ਖਾਣ ਨਾਲ ਹੀ ਪਤਾ ਲੱਗੂ ਸਾਨੂੰ 24 ਘੰਟਿਆਂ ਦੇ ਵਿੱਚ ਕੋਈ ਪੂੜੀ ਲੈਣੀ ਆ ਜੀ ਇਹ ਮੈਂ ਅੱਜ 24 ਘੰਟੇ ਬਾਅਦ ਅੱਜ ਕੁੜੀ ਲੈ ਲਈ ਜੀ ਇਹ ਦੂਸਰੇ ਦਿਨ ਉਸੇ ਟਾਈਮ ਲੈਣੀ ਆ ਤੀਸਰੇ ਦਿਨ ਫੇਰ ਉਸੇ ਟਾਈਮ ਲੈਣੀ ਆ ਜੀ ਟਾਈਮ ਲੈਣੀ ਆ ਇੱਕ ਟਾਈਮ ਜਿਹੜਾ ਫਿਕਸ ਕਰ ਲੈਣਾ ਹੈ ਖਾਣ ਤੋਂ ਪਹਿਲਾਂ ਲੈਣੀ ਆ ਖਾਣ ਤੋਂ ਬਾਅਦ ਲੈਣੀ ਆ ਰੋਟੀ ਤੋਂ ਘੰਟਾ ਪਹਿਲਾਂ ਜਾਂ ਰੋਟੀ ਤੋਂ ਘੰਟਾ ਬਾਅਦ ਕਿ ਇਹ ਬਖਸ਼ੇ ਪਹਿਲਾਂ ਤੁਹਾਡੇ ਫਾਦਰ ਸਾਹਿਬ ਨੂੰ ਸੀ ਕਿ ਤੇ ਇਹ ਦਵਾਈ ਜਿਹੜੀ ਹੈ ਕਿਸ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਹੈ ਕੋਈ ਸਪੈਸ਼ਲ ਦਵਾਈਆਂ ਜਿਹੜੀਆਂ ਇਹਦੇ ਵਿੱਚ ਮਿਕਸ ਕੀਤੀਆਂ ਜਾਂਦੀਆਂ ਜਾਂ ਫਿਰ ਇਹ ਜੜੀ ਜੜੀ ਬੂਟੀਆਂ ਦੁਆਰਾ ਤਿਆਰ ਕੀਤੀ ਜਾਂਦੀ ਹੈ ਇਹ ਸਪੈਸ਼ਲ ਦਵਾਈ ਲਿਆਣਿਆਂ ਜੀ ਬੰਸਾਰੀਆਂ ਨੇ ਜੀ ਉੱਤੋਂ ਲਿਆ ਕੇ ਸੀ ਆਪ ਤਿਆਰ ਕਰਕੇ ਜੀ ਪੁਣੀਆਂ ਦਿੰਨੇ ਆ ਪੁਣੀਆਂ ਦਿੰਨੇ ਹਾਂਜੀ ਤੇ ਜਿਹੜੀ ਇਹ ਸੇਵਾ ਹੈ ਬਿਲਕੁਲ ਮੁਫਤ ਦੇ ਵਿੱਚ ਹੋਊ ਬਿਲਕੁਲ ਬਿਲਕੁਲ ਫ੍ਰੀ ਅੱਜ ਦੀ ਵੀਡੀਓ ਜਿਹੜੀ ਇਹ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਤੇ ਸਪੈਸ਼ਲ ਹੋਣ ਵਾਲੀ ਹੈ ਜੇਕਰ ਤੁਹਾਨੂੰ ਪੀ ਲਿਆ ਹੈ ਜਾਂ ਫਿਰ ਤੁਹਾਡੇ ਲੀਵਰ ਦੇ ਵਿੱਚ ਪ੍ਰੋਬਲਮ ਆ ਅੱਜ ਤੁਹਾਡਾ ਜਿਹੜਾ ਹੈ ਅਸੀਂ ਫ੍ਰੀ ਦੇ ਵਿੱਚ ਜਿਹੜਾ ਇਲਾਜ ਦੱਸਣ ਜਾ ਰਹੇ ਆ ਅੱਜ ਅਸੀਂ ਮਲਕਪੁਰ ਵਿਖੇ ਮੌਜੂਦ ਆ ਜਿੱਥੇ ਕਿ ਸਾਡੇ ਨਾਲ ਇੱਕ ਬਾਬਾ ਜੀ ਮੌਜੂਦ ਨੇ ਜਿਨ੍ਹਾਂ ਨੂੰ ਜਿਹੜੀ ਬਖਸ਼ ਮਿਲੀ ਹੋਈ ਹੈ ਤੇ ਅੱਜ ਤੋਂ ਨਹੀਂ ਹੈਗੇ 30 35 ਸਾਲ ਤੋਂ ਜਿਹੜੇ ਬਖਸ਼ ਜ ਹੈ ਪੀੜੀ ਦਰ ਪੀੜੀ ਜਿਹੜੀ ਚੱਲਦੀ ਆ ਰਹੀ ਹੈ ਤੇ ਸਾਰੀ ਗੱਲਬਾਤ ਕਰਦੇ ਤੇ ਜਾਣਦੇ ਆ ਕਹਿੰਦੇ ਤੁਸੀਂ ਦੇਖ ਸਕਦੇ ਹੋ ਇਸ ਦਵਾਈ ਦੇ ਨਾਲ ਜਿਹੜੀ ਹੈ ਜਿੰਨੀ ਮਰਜ਼ੀ ਪੁਰਾਣੀ ਪੀਲੀਆ ਹੋਵੇ ਜਾਂ ਫਿਰ ਤੁਹਾਡੇ ਲੀਵਰ ਦੇ ਵਿੱਚ ਪ੍ਰੋਬਲਮ ਹੋਵੇ ਕਾਲੀ ਪੀਲੀਆ ਹੋਵੇ ਮਿੰਟਾਂ ਦੇ ਵਿੱਚ ਜਿਹੜਾ ਇਹਦਾ ਅਸਰ ਜਿਹੜਾ ਤੁਹਾਨੂੰ ਦੇਖਣ ਨੂੰ ਮਿਲ ਸਕਦਾ 24 ਘੰਟਿਆਂ ਦੇ ਵਿੱਚ ਜਿਹੜਾ ਅਸਰ ਆ ਉਹ ਦੇਖਣ ਨੂੰ ਮਿਲ ਸਕਦਾ ਤੇ ਬਾਬਾ ਜੀ ਸਾਡੇ ਨਾਲ ਮੌਜੂਦ ਆ ਪਹਿਲਾਂ ਆਪਾਂ ਬਾਬਾ ਜੀ ਨਾਲ ਗੱਲ ਕਰਾਂਗੇ ਲੋਕ ਵੀ ਇੱਥੇ ਆਏ ਹੋਏ ਆ ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਬਾ ਜੀ ਪਹਿਲੇ ਤਾਂ ਇਹ ਦੱਸੋ ਇਹ ਬਖਸ਼ਾ ਇਹ ਕਿੰਨੇ ਟਾਈਮ ਤੋਂ ਤੁਹਾਨੂੰ ਜਿਹੜੀ ਮਿਲੀ ਹੋਈ ਹੈ ਹਾਂਜੀ 30 35 ਸਾਲ ਤੋਂ ਦੇ ਰਹੇ ਆ ਜੀ ਦਵਾਈ ਤੇ ਲੀਵਰ ਦਾ ਨੁਕਸ ਹੋਵੇ ਪੀਲੀਆ ਹੋਵੇ ਹੂੰ ਤੇ RAM ਆਉਂਦਾ ਸਾਥੀ ਆ ਇੱਕ ਪੁੜੀ ਖਾਣ ਨਾਲ ਹੀ ਪਤਾ ਲੱਗੂ ਤੁਹਾਨੂੰ ਇੱਕ ਪੁੜੀ ਖਾਣ ਦੇ ਨਾਲ ਹੀ ਪਤਾ ਲੱਗ ਜੂਗਾ ਕਿ 24 ਘੰਟਿਆਂ ਦੇ ਵਿੱਚ ਇੱਕ ਹੀ ਪੁੜੀ ਖਾਣੀ ਹੈ ਕਿ ਇੱਕ ਸਵੇਰੇ ਲੈਣੀ ਹੈ ਕਿ ਦੁਪਹਿਰੇ ਲੈਣੀ ਹੈ ਕਿ ਸ਼ਾਮੀ ਲੈਣੀ ਹੈ 24 ਘੰਟਿਆਂ ਦੇ ਵਿੱਚ ਇੱਕ ਕੋਈ ਪੁੜੀ ਲੈਣੀ ਆ ਜੀ ਜਿਵੇਂ ਅੱਜ 24 ਘੰਟੇ ਬਾਅਦ ਅੱਜ ਪੁੜੀ ਲੈ ਲਈ ਇਹ ਦੂਸਰੇ ਦਿਨ ਉਸੇ ਟਾਈਮ ਲੈਣੀ ਆ ਤੀਸਰੇ ਦਿਨ ਫੇਰ ਉਸੇ ਟਾਈਮ ਲੈਣੀ ਆ ਜੀ ਹਾਂਜੀ ਮਤਲਬ ਕਿ ਉਸੇ ਟਾਈਮ ਲੈਣੀ ਹੈ ਇੱਕ ਟਾਈਮ ਜਿਹੜਾ ਫਿਕਸ ਕਰ ਲੈਣਾ ਹੈ ਖਾਣ ਤੋਂ ਪਹਿਲਾਂ ਲੈਣੀ ਆ ਖਾਣ ਤੋਂ ਬਾਅਦ ਨਹੀਂ ਰੋਟੀ ਤੋਂ ਘੰਟਾ ਪਹਿਲਾਂ ਜਾਂ ਰੋਟੀ ਤੋਂ ਘੰਟਾ ਬਾਅਦ ਜੀ ਤੇ ਜਿਹੜੀ ਇਹ ਬਖਸ਼ੇ ਪਹਿਲਾਂ ਤੁਹਾਡੇ ਫਾਦਰ ਸਾਹਿਬ ਨੂੰ ਸੀਗੀ ਤੇ ਇਹ ਦਵਾਈ ਜਿਹੜੀ ਹੈ ਕਿਸ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਹੈ ਕੋਈ ਸਪੈਸ਼ਲ ਦਵਾਈਆਂ ਜਿਹੜੀਆਂ ਇਹਦੇ ਵਿੱਚ ਮਿਕਸ ਕੀਤੀਆਂ ਜਾਂਦੀਆਂ ਜਾਂ ਫਿਰ ਇਹ ਜਿਹੜੀ ਜੜੀ ਬੂਟੀਆਂ ਦੁਆਰਾ ਤਿਆਰ ਕੀਤੀ ਜਾਂਦੀ ਹੈ ਇਹ ਸਪੈਸ਼ਲ ਦਵਾਈ ਲਿਆਣਿਆਂ ਜੀ ਬੰਸਾਰੀਆਂ ਨੇ ਉਹ ਤੋਂ ਲਿਆ ਕੇ ਅਸੀਂ ਆਪ ਤਿਆਰ ਕਰਕੇ ਜੀ ਪੁਣੀਆਂ ਦਿੰਨੇ ਆ ਪੁਣੀਆਂ ਦਿੰਨੇ ਹਾਂ ਤੇ ਜਿਹੜੀ ਇਹ ਸੇਵਾ ਹੈ ਬਿਲਕੁਲ ਮੁਫਤ ਦੇ ਵਿੱਚ ਹੋਣੀ ਬਿਲਕੁਲ ਬਿਲਕੁਲ ਫ੍ਰੀ ਬਿਲਕੁਲ ਫ੍ਰੀ ਤੇ ਲੋਕੀ ਕਿੰਨੀ ਦੂਰੋਂ ਦੂਰੋਂ ਜਿਹੜੇ ਤੁਹਾਡੇ ਕੋਲ ਆਉਂਦੇ ਨੇ ਇਹ ਇੱਧਰ ਸਿੱਧਵਾਂ ਤੱਕ ਜੀ ਤੇ ਇੱਧਰ ਲੋਦੇ ਹਨ ਸਾਰਾ ਜੀ ਤੇ ਇੱਧਰ ਆੜੇ-ੜਾੜੇ ਸਾਰੇ ਪਿੰਡਾਂ ਦੇ ਵਿੱਚ ਜੀ ਇਹ ਦਵਾਈ ਸਾਡੀ ਚੱਲਦੀ ਹੈ ਜੀ ਸਾਰੀ ਮਤਲਬ ਤੁਹਾਡੀ ਦਵਾਈ ਜਿਹੜੀ ਚੱਲ ਰਹੀ ਹੈ ਤੇ ਲੋਕ ਜਦੋਂ ਆਉਂਦੇ ਨੇ ਕਿੰਨੇ ਕੁ ਜ਼ਿਆਦਾ ਆਪਣੀ ਪਰੇਸ਼ਾਨੀ ਲੈ ਕੇ ਆਉਂਦੇ ਨੇ ਤੇ ਜਦੋਂ ਜਾਂਦੇ ਨੇ ਕਿੰਨਾ ਜ਼ਿਆਦਾ ਪਰੇਸ਼ਾਨੀ ਤੋਂ ਜਿਹੜੇ ਆਪਣੀ ਬਿਮਾਰੀ ਤੋਂ ਜਿਹੜੇ ਫ੍ਰੀ ਹੋ ਕੇ ਜਾਂਦੇ ਨੇ ਇਹਦਾ ਇੱਕ ਦਿਨ ਸੁਧਾਰ ਤੋਂ ਆਏ ਜੀ ਉਹਨੂੰ ਗੱਡੀ 'ਚ ਪਾ ਕੇ ਲਿਆਏ ਜੀ ਤੇ ਬਹੁਤ ਜ਼ਿਆਦਾ ਪੀੜਿਆ ਸੀਗਾ ਜੀ ਓਏ ਉਹ ਜਾਂ ਦੂਸਰੀ ਗ੍ਰਾਂ ਆਇਆ ਆਪਣੇ ਆ ਮੋਟਰਸਾਈਕਲ ਤੇ ਆਇਆ ਜੀ ਤੇ ਬਿਲਕੁਲ ਠੀਕ ਹੋ ਗਿਆ ਬਿਲਕੁਲ ਠੀਕ ਹੋ ਗਿਆ ਹਾਂਜੀ ਤੇ ਬਾਬਾ ਜੀ ਇਹ ਜਿਹੜੀ ਦਵਾਈ ਹੈ ਇਹ ਤੁਸੀਂ ਕਹਿੰਦੇ ਬਖਸ਼ ਹੈ ਪਰ ਕਿਤੇ ਨਾ ਕਿਤੇ ਤੁਸੀਂ ਕਹਿੰਦੇ ਦਵਾਈ ਜਿਹੜੀ ਲਿਆਣੀ ਵੀ ਪੈਂਦੀ ਹੈ ਹਾਂਜੀ ਦਵਾਈ ਤਾਂ ਲਿਆ ਕੇ ਤਿਆਰ ਕਰਨੀ ਪੈਂਦੀ ਹੈ ਜੀ ਅੱਛਾ ਇਹ ਹੱਥ ਦੇ ਵਿੱਚ ਬਖਸ਼ ਹੈ ਜਾਂ ਇਦਾਂ ਦੀ ਬਖਸ਼ ਹੈਗੀ ਹੈ ਹਾਂਜੀ ਹਾਂਜੀ ਜੇ ਤੁਹਾਡੇ ਫਾਦਰ ਸਾਹਿਬ ਨੇ ਦਿੱਤੀ ਸੀ ਹਾਂਜੀ ਹਾਂਜੀ ਬਖਸ਼ ਸੀ ਇਹ ਜੀ ਤੇ ਅੱਜ ਕੱਲ ਆਪਾਂ ਦੇਖਦੇ ਆ ਕਿ ਛੋਟੀ ਉਮਰ ਨੂੰ ਤੋਂ ਲੈ ਕੇ ਵੱਡੀ ਉਮਰ ਤੱਕ ਜਿਹੜੇ ਪੀਲੀਆ ਤੇ ਲੀਵਰ ਦੀ ਜਿਹੜੀ ਬਿਮਾਰੀਆਂ ਨੇ ਦੇਖਣ ਨੂੰ ਮਿਲਦੀ ਹੈ ਇਹ ਬਿਮਾਰੀ ਜਿਹੜੀ ਹੈ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਜਿਹੜਾ ਅਸਰ ਕਰਦੀ ਹੈ ਇਹ ਦੇਖੋ ਜੀ ਕਈ ਗਰਾਂ ਜੰਮ ਦੇ ਬੱਚੇ ਨੂੰ ਹੋ ਜਾਂਦਾ ਪੀਲੀਆ ਜੀ ਇਹ ਉਹਨੂੰ ਵੀ ਦਿੱਤੀ ਜਾਂਦੀ ਆ ਦਵਾਈ ਇਹ ਹੂੰ ਇਹ ਉਹਦੀ ਮਾਂ ਨੂੰ ਦਿੱਤੀ ਜਾਂਦੀ ਆ ਹੂੰ ਮਾਂ ਬੱਚੇ ਨੂੰ ਦੁੱਧ ਦਿੰਦੀ ਆ ਦੁੱਧ ਦੇ ਰਾਹੀਂ ਬੱਚੇ ਨੂੰ ਅਸਰ ਹੋ ਜਾਂਦਾ ਤੇ ਬੱਚਾ ਵੀ ਠੀਕ ਹੋ ਜਾਂਦਾ ਜੀ ਕਿੰਨੇ ਟਾਈਮ ਦੇ ਬਾਅਦ ਬੱਚਾ ਜਿਹੜਾ ਹੈ ਨਵ ਬੱਚਾ ਹੈ ਜਿਹਨੇ ਜਨਮ ਲਿੱਤਾ ਉਹਨੂੰ ਪੀ ਲਿਆ ਕਿਉਂਕਿ ਅਕਸਰ ਦੇਖਣ ਨੂੰ ਮਿਲਦੀ ਹੈ ਤੇ ਕਿੰਨੇ ਟਾਈਮ ਦੇ ਵਿੱਚ ਜਿਹੜਾ ਬੱਚੇ ਨੂੰ ਜਿਹੜਾ ਠੀਕ ਹੋ ਜਾਂਦਾ ਨੌ ਤੋਂ 10 ਦਿਨ ਦੇ ਵਿੱਚ ਬੱਚਾ ਠੀਕ ਹੋ ਜਾਂਦਾ ਨੌ ਤੋਂ 10 ਦਿਨ ਦੇ ਵਿੱਚ ਹਾਂ ਜੀ ਮਤਲਬ ਨੌ ਤੋਂ 10 ਦਿਨ ਦੇ ਵਿੱਚ ਵਿੱਚ ਬੱਚਾ ਜਿਹੜਾ ਬਿਲਕੁਲ ਠੀਕ ਹੋ ਜਾਊਗਾ ਉਹਨੂੰ ਕੋਈ ਵੀ ਤਰੀਕੇ ਦੀ ਕਿਸੇ ਵੀ ਤਰੀਕੇ ਦੀ ਨਾ ਕਾਲੀ ਪੀਲੀਆ ਹੋਊਗੀ ਨਾ ਪੀਲੀ ਵਾਲੀ ਪੀੜੀਆ ਨਹੀਂ ਜੀ ਦੁਬਾਰਾ ਨਹੀਂ ਹੋਊਗਾ ਬਰੇਜ ਜ਼ਰੂਰੀ ਹੈ ਇਹਦਾ ਹਾਂ ਬਰੇਜ ਤੜਕੇ ਦਾ ਜੀ ਇਹ ਕੋਈ ਵੀ ਬੰਦਾ ਆ ਕੇ ਲੈ ਕੇ ਜਾਂਦਾ ਕਿ ਕੇਲੇ ਚ ਲੈਣੀ ਹੈ ਇੱਕ ਪੁੜੀ 24 ਘੰਟਿਆਂ ਬਾਅਦ ਉਹਦਾ ਰਿਜ਼ਲਟ ਮਿਲੂ ਜੀ ਤੇ ਉਹ ਦੂਜੇ ਦਿਨ ਫਿਰ ਉਸੇ ਟਾਈਮ ਲੈਣੀ ਹੈ 30 ਦਿਨ ਪਹਿਰ ਉਸੇ ਟਾਈਮ ਲੈਣੀ ਹੈ ਜੀ ਤੇ ਮਤਲਬ ਤੜਕੇ ਦਾ ਬਰੇਜ ਆ ਤੜਕੇ ਦਾ ਅੱਜਾ ਬਾਬਾ ਜੀ ਮੈਂ ਦੇਖਿਆ ਜਦੋਂ ਪੀਲੀਆ ਹੁੰਦੀ ਹੈ ਤੇ ਕਹਿੰਦੇ ਪੀਲੇ ਰੰਗ ਦੇ ਕੱਪੜੇ ਵੀ ਨਹੀਂ ਪਾਉਣੇ ਚਾਹੀਦੇ ਤੁਸੀਂ ਤੁਹਾਡੀ ਦਵਾਈ ਦੇ ਵਿੱਚ ਹੈਗਾ ਕੁਝ ਐਦਾਂ ਦਾ ਕਿ ਪੀਲੇ ਰੰਗ ਦੇ ਕੱਪੜੇ ਸਾਡੀ ਸਾਡੀ ਦਵਾਈ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਹੈ ਨਹੀਂਗਾ ਜੀ ਹੁਣ ਕਈ ਦੇਖਿਆ ਤੇ ਬਾਸੀਆਂ ਧਾਗਾ ਪਾਉਂਦੇ ਆ ਉਹ ਧਾਗਾ ਵਧੀ ਜਾਂਦਾ ਉਹਨੂੰ ਦੇਖ ਕੇ ਕਹਿੰਦੇ ਸਾਡਾ ਪੀੜਾ ਘਟਦਾ ਪਰ ਨਹੀਂ ਉਹ ਵੀ ਆ ਕੇ ਇਥੋਂ ਅਸੀਂ ਉਹਨਾਂ ਦੇ ਧਾਗੇ ਵੀ ਲਹਾਏ ਆ ਤੇ ਇਹ ਪੁੜੀ ਪਹਿਲੀ ਪੁੜੀ ਦੱਸ ਦਿੰਦੀ ਆ ਵੀ ਹਾਂ ਠੀਕ ਆ ਜੀ ਮਤਲਬ ਕਿਸੇ ਵੀ ਤਰੀਕੇ ਦਾ ਕੋਈ ਵਹਿਮ ਨਹੀਂ ਹੈਗਾ ਕਿਸੇ ਵੀ ਤਰੀਕੇ ਦਾ ਕੋਈ ਧਾਗਾ ਤਾਵੀਰ ਨਹੀਂ ਹੈਗਾ ਸਿਰਫ ਇੱਕ ਜਿਹੜੀ ਹੈ ਤੁਸੀਂ ਇੱਕ ਪੁੜੀ ਲੈਣੀ ਹੈ ਇੱਕ ਦਵਾਈ ਲੈਣੀ ਹੈ ਤੇ ਉਸ ਦੇ ਨਾਲ 24 ਘੰਟੇ ਦੇ ਵਿੱਚ ਤੁਹਾਨੂੰ ਅਸਰ ਦੇਖਣ ਨੂੰ ਮਿਲਣ ਵਾਲਾ ਹੈ ਹਾਂਜੀ ਮਿਲੂਗਾ ਜ਼ਰੂਰ ਮਿਲੂਗਾ ਬਾਕੀ ਬੰਦਾ ਕਈ ਗਰਮ ਦਾਖਲ ਵੀ ਹੁੰਦਾ ਹੂੰ ਉੱਥੇ ਜਿਵੇਂ ਹੁਣ ਆਪਾਂ ਤਿੰਨ ਟਾਈਮ ਦਵਾਈ ਫਸਤਾਲ ਚ ਲੈਣੇ ਆ ਜੀ ਤੇ ਇੱਕ ਉਹ ਇੱਕ ਟਾਈਮ ਦਵਾਈ ਨਹੀਂ ਲੈਣੀ ਉਸ ਟਾਈਮ ਇਹ ਲੈ ਲੈਣੀ ਹੈ ਦੁਪਹਿਰ ਦੇ ਜੀ ਤੇ ਪਰਹੇਜ ਹੋਰ ਕੀ ਕੀ ਕਰਨਾ ਪੈਂਦਾ ਹੈ ਪਰਹੇਜ ਇਹਦਾ ਸਭ ਤੋਂ ਬਸ ਤੜਕੇ ਦਾ ਹੀ ਹੈ ਜੀ ਤੜਕੇ ਦਾ ਹੀ ਹਾਂਜੀ ਤੇ ਹੋਰ ਕੋਈ ਨਹੀਂ ਹਾਂਜੀ ਜੀ ਤੇ ਜਿਹੜੀ ਦਵਾਈਏ ਲੀਵਰ ਲਈ ਵੀ ਔਰ ਇਦਾਂ ਹੀ ਕੰਮ ਕਰਦੀ ਜਿਵੇਂ ਕਿ ਪੀਲੀਏ ਨੂੰ ਜਿਆਦਾ ਜਿਹਾ ਪੀਲੀਆ ਹੁੰਦਾ ਲੀਵਰ ਨੂੰ ਨੁਕਸ ਪੈਂਦਾ ਹੀ ਪੈਂਦਾ ਜੀ ਉਹ ਉਹ ਵੀ ਨਾਲੇ ਹੀ ਠੀਕ ਹੋ ਜਾਂਦਾ ਨਾਲੇ ਠੀਕ ਹੋ ਜਾਂਦਾ ਹਾਂਜੀ ਮਤਲਬ ਕਿਸੇ ਵੀ ਡਾਕਟਰ ਦੀ ਦਵਾਈ ਲੈਣ ਦੀ ਜਰੂਰਤ ਨਹੀਂ ਹੈਗੀ ਕਿਉਂਕਿ ਇੱਥੇ ਮਲਖਪੁਰ ਦੇ ਵਿੱਚ ਜਿਹੜੀ ਫ੍ਰੀ ਸੇਵਾ ਕੀਤੀ ਜਾ ਰਹੀ ਹੈ ਜਿੱਥੇ ਕਿ ਤੁਹਾਨੂੰ ਜਿਹੜੀਆਂ ਨੇ ਪੁੜੀਆਂ ਦਿੱਤੀ ਜਾਣਗੀਆਂ ਉਹ ਵੀ ਤਿੰਨ ਪੁੜੀ ਜਿਹੜੀ ਦਿੱਤੀ ਜਾਣਗੀਆਂ ਤੁਸੀਂ ਦੇਖ ਸਕਦੇ ਹੋ ਦਵਾਈ ਹੈ ਜਿਹੜੀ ਦਵਾਈ ਹੈ ਕਹਿੰਦੇ ਅਸੀਂ ਲੈ ਕੇ ਆਂਦੇ ਹਾਂ ਪਰ ਇਹ ਬਖਸ਼ ਮਿਲੀ ਹੋਈ ਹੈ ਤੇ ਬਖਸ਼ ਦੇ ਵਿੱਚ ਜਿਹੜੇ ਹੈ ਹੋਰ ਇਹਦੇ ਵਿੱਚ ਜੜੀ ਬੂਟੀਆਂ ਲਾ ਕੇ ਤੇ ਹੋਰ ਤਰੀਕੇ ਨਾਲ ਜਿਹੜੀ ਤਿਆਰ ਕੀਤੀ ਜਾਂਦੀ ਹੈ 24 ਘੰਟਿਆਂ ਦੇ ਵਿੱਚ ਜਿਹੜਾ ਅਸਰ ਦੇਖਣ ਨੂੰ ਮਿਲਦਾ ਹੈ ਲੋਕ ਵੀ ਸਾਡੇ ਨਾਲ ਮੌਜੂਦ ਹੈ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਆ ਮੈਮ ਸਭ ਤੋਂ ਪਹਿਲਾਂ ਤੇ ਇਹ ਦੱਸੋ ਕਿ ਕਿੱਧਰੋਂ ਆਏ ਹੋ ਤੁਸੀਂ ਅਸੀਂ ਜੀ ਸੰਗਰੂਰ ਤੋਂ ਆਏ ਆ ਜੀ ਹਾਂਜੀ ਤੇ ਕੀ ਹੋਇਆ ਕਿਸ ਚੀਜ਼ ਦਾ ਹੈ ਤੁਸੀਂ ਮਤਲਬ ਕਿ ਦਵਾਈ ਜੜੀ ਲੈਣ ਆਏ ਹੋ ਸਾਨੂੰ ਪੀਲੀਆ ਹੋਇਆ ਸੀਗਾ ਜੀ ਅਸੀਂ ਕਾਫੀ ਜਗ੍ਹਾ ਤੋਂ ਦਵਾਈ ਲੈਂਦੀ ਸੀ ਸਾਨੂੰ ਕੋਈ ਫਰਕ ਨਹੀਂ ਪਿਆ ਜੀ ਇਸ ਕਰਕੇ ਸਾਨੂੰ ਦੱਸਿਆ ਗਿਆ ਕਿ ਮਾਲਕਪੁਰ ਤੋਂ ਦਵਾਈ ਮਿਲਦੀ ਹੈ ਹੂੰ ਤੇ ਸਾਨੂੰ ਐਡਰੈਸ ਦਿੱਤਾ ਇਸ ਕਰਕੇ ਫਿਰ ਅਸੀਂ ਇੱਥੋਂ ਦਵਾਈ ਲੈਤੀ ਤਿੰਨ ਪੁਰਣੀ ਨਾਲ ਸਾਨੂੰ ਫਰਕ ਪੈ ਗਿਆ ਬਿਲਕੁਲ ਹਾਂ ਜੀ ਇਹ ਦੱਸੂਗੇ ਕਿ ਕਿੰਨੀ ਪੁਰਾਣੀ ਪੀ ਲਿਆ ਸੀਗੀ ਕਿੰਨੇ ਟਾਈਮ ਤੋਂ ਤੁਸੀਂ ਜਿਹੜਾ ਇਲਾਜ ਕਰ ਰਹੇ ਸੀ ਕਿ ਪਰ ਉਹਦਾ ਇਲਾਜ ਜਿਹੜਾ ਸੰਭਵ ਨਹੀਂ ਹੋ ਪਾਰਿਆ ਸੀ 6 ਮਹੀਨੇ ਪਹਿਲਾਂ ਹੋਇਆ ਸੀ ਮੈਮ 6 ਮਹੀਨੇ ਪਹਿਲਾਂ ਤੋਂ ਲਗਾਤਾਰੀ ਦਵਾਈ ਖਾਂਦੇ ਆਏ ਅਰੇ ਹਾਂ ਜੀ ਪਰ ਇੱਧਰ ਜਦੋਂ ਤੁਸੀਂ ਬਾਬਾ ਜੀ ਕੋਲ ਆਏ ਫ੍ਰੀ ਦੇ ਵਿੱਚ ਇਹਨਾਂ ਵੱਲੋਂ ਸੇਵਾ ਕੀ ਫ੍ਰੀ ਦੇ ਵਿੱਚ ਹਾਂ ਜੀ ਤੇ ਇਹਨਾਂ ਨੇ ਕੋਈ ਪ੍ਰੇਜ ਵਗੈਰਾ ਦੱਸਿਆ ਹਾਂ ਜੀ ਤਲੀ ਹੋਈ ਚੀਜ਼ ਨੂੰ ਪ੍ਰੇਜ ਕਰਨਾ ਜਿੰਮੀ ਮਤਲਬ ਤੁਸੀਂ ਇਹਦੀ ਮਾਲਸ ਕਰਨੀ ਹੈ ਜੇ ਆਪਾਂ ਦਵਾਈ ਖਾਣੇ ਆ ਤੇ ਜੂਸ ਵਗੈਰਾ ਲੱਸੀ ਦਹੀਂ ਪੀ ਸਕਦੇ ਆਂਗੇ ਜੀ ਤੇ ਹੋਰ ਵੀ ਮੈਮ ਮੈਮ ਤੁਸੀਂ ਤੁਹਾਨੂੰ ਕਿੰਨਾ ਪੁਰਾਣਾ ਪੀ ਲਿਆ ਸੀਗਾ ਜੋ ਕਿ ਬਾਬਾ ਜੀ ਕੋਲ ਆਏ ਤਾਂ ਠੀਕ ਹੋ ਗਿਆ ਇੱਕ ਮਹੀਨਾ ਪਹਿਲਾਂ ਸੀਗਾ ਤੇ ਉਸ ਤੋਂ ਬਾਅਦ ਫਿਰ ਮੈਂ ਇੱਥੇ ਆਈ ਦੁਬਾਰਾ ਤੇ ਦੱਸਣ ਤੇ ਤੇ ਉਸ ਤੋਂ ਬਾਅਦ ਤਿੰਨ ਪੁਰਾਣਾ ਕਾਫੀ ਫਰਕ ਪਿਆ ਤੇ ਹੁਣ ਅੱਜ ਦੁਬਾਰਾ ਇੱਥੇ ਆਈ ਆਂ ਅਸੀਂ ਬਿਲਕੁਲ ਠੀਕ ਠਾਕ ਹਾਲ ਦੇ ਵਿੱਚ ਆ ਕਿੰਨੇ ਟਾਈਮ ਦੇ ਬਾਅਦ ਜਿਹੜਾ ਅਸਰ ਦੇਖਣ ਨੂੰ ਮਿਲ ਜਾਂਦਾ ਹੈ ਅਸਰ ਦੋ ਦਿਨ ਦੋ ਦਿਨ ਚ ਹੀ ਦੇਖਣ ਨੂੰ ਮਿਲ ਗਿਆ ਸੀਗਾ ਵੈਸ ਤੇ ਪਹਿਲੀ ਪੂੜੀ ਖਾਣ ਨਾਲ ਹੀ ਕਾਫੀ ਫਰਕ ਪੈ ਚੁੱਕਾ ਸੀਗਾ ਪਰ ਤਿੰਨ ਪੂੜੀਆਂ ਖਾਣ ਤੋਂ ਬਾਅਦ ਬਿਲਕੁਲ ਠੀਕ ਹੋ ਗਈ ਸੀ ਜੀ ਅੱਛਾ ਕਿ ਕਈ ਵਾਰੀ ਦੋਇਆ ਕਿ ਤੁਸੀਂ ਹੁਣ ਕਹਿੰਦੇ ਤਿੰਨ ਪੂੜੀ ਖਾਣਾ ਕਈ ਵਾਰੀ ਐਦਾ ਹੋਇਆ ਕਿ ਇੱਕ ਪੂੜੀ ਖਾਣ ਨਾਲ ਹੀ ਕਾਫੀ ਜ਼ਿਆਦਾ ਅਸਰ ਪੈ ਗਿਆ ਹੋਵੇ ਦੂਜੀ ਪੂੜੀ ਨੂੰ ਇਗਨੋਰ ਕਰਤਾ ਹੋਵੇ ਨਹੀਂ ਨਹੀਂ ਇਦਾਂ ਤਾਂ ਨਹੀਂਗਾ ਮਤਲਬ ਪਹਿਲੀ ਕੁੜੀ ਨਾਲ ਕਾਫੀ ਹੱਦ ਤੱਕ ਫਰਕ ਪੈ ਜਾਂਦਾ ਖੁਦ ਨੂੰ ਮਹਿਸੂਸ ਹੋਣ ਲੱਗ ਜਾਂਦਾ ਹੈ ਵੀ ਹਾਂ ਫਰਕ ਪੈ ਚੁੱਕਾ ਤੇ ਬਾਬਾ ਜੀ ਜੇਕਰ ਸਾਡੇ ਈਵਰਸ ਦੇਖ ਰਹੀਏ ਸਾਡੀ ਆਡੀਅנס ਦੇਖ ਰਹੀਏ ਜੇਕਰ ਇੱਥੇ ਕਿਸੇ ਨੇ ਆਣਾ ਹੋਵੇ ਇੱਕ ਵਾਰੀ ਆਪਣਾ ਐਡਰੈਸ ਜਿਹੜਾ ਹੈ ਲੋਕਾਂ ਤੱਕ ਪਹੁੰਚਾ ਦੋਗੇ ਹਾਂਜੀ ਪਿੰਡ ਮਲਕਪੋਰਾ ਹਮ ਬਲਦੇਵ ਸਿੰਘ ਮੇਰਾ ਨਾਮ ਆ ਜੀ ਇਹ ਗੁਰਦਾਰੇ ਸਾਹਮਣੇ ਸਾਡਾ ਘਰ ਆ ਹਮ ਤੇ ਇੱਥੇ ਦਵਾਈ ਦਿੰਦੇ ਆਂ ਇੱਥੇ ਦਵਾਈ ਮਤਲਬ ਜਦ ਮਰਜ਼ੀ ਆ ਸਕਦੇ ਆ ਹਾਂਜੀ ਜਦੋਂ ਮਰਜ਼ੀ ਆ ਕੇ ਦਵਾਈ ਲੈ ਜਾਓ ਹਮ ਤੇ ਮਿਲੂਗਾ ਕੋਈ ਛੁੱਟੀ ਵਗੈਰਾ ਹੁੰਦੀ ਹੈ ਜਿਵੇਂ ਕਿ ਸੰਡੇ ਹੋ ਗਿਆ ਜਾਂ ਫਿਰ ਕੋਈ ਹੋਰ ਦਿਨ ਹੋਵੇ ਜਿਸ ਦਿਨ ਤੁਸੀਂ ਛੁੱਟੀ ਤੇ ਹੋਵੋਗੇ। ਨਾ ਜੀ ਜੇ ਮੈਂ ਛੁੱਟੀ ਤੇ ਹੋਊਗਾ ਤਾਂ ਤੇ ਬੱਚੇ ਜ਼ਰੂਰ ਦੇਣਗੇ ਦਵਾਈ ਕਰੇ। ਜੀ ਅੱਛਾ ਜੇ ਤੁਸੀਂ ਨਹੀਂ ਹੁੰਦੇ ਤਾਂ ਬੱਚੇ ਦੇ ਦਿੰਦੇ ਨੇ ਦਵਾਈ। ਦਵਾਈ ਬਣਾਈ ਪਈ ਹੁੰਦੀ ਆ। ਬੱਚੇ ਦੱਸ ਕੇ ਦੇ ਦਿੰਦੇ।